ਮਾਨਯੋਗ DGP Punjab ਅਤੇ ਮਾਨਯੋਗ SSP Bathinda ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬਠਿੰਡਾ ਪੁਲਿਸ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਚੱਲਦੇ ਹੋਏ ਅੱਜ ਬਠਿੰਡਾ ਪੁਲਿਸ ਦੇ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਇੱਕ ਸਸਪੈਕਟਡ ਪਰਸਨਸ ਤੇ ਸਰਪ੍ਰਾਈਜ਼ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਸੀਗਾ। ਇਸ ਦੌਰਾਨ ਅਸੀਂ ਉਹ ਵੱਖ-ਵੱਖ ਘੱਟੋ ਘੱਟ 8 ਤੋਂ 10 ਘਰਾਂ ਦੀ ਵੱਖ-ਵੱਖ ਤਲਾਸ਼ੀ ਲਈ ਹੈ, ਜਿਨ੍ਹਾਂ ਜਿਨ੍ਹਾਂ ਪਰਸਨਸ ਤੇ ਸਾਨੂੰ ਸ਼ੱਕ ਸੀ ਜਾਂ ਕੋਈ ਸੀਕ੍ਰੇਟ ਇਨਫੋਰਮੇਸ਼ਨ ਵਗੈਰਾ ਸੀਗੀ। ਤੇ ਸਰਚ ਆਪਰੇਸ਼ਨ ਦੇ ਵਿੱਚ ਅਸੀਂ ਕੁੱਲ 4 ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ, ਸ਼ੱਕੀ ਬੰਦਿਆਂ ਨੂੰ, ਜਿਨ੍ਹਾਂ ਦੀ ਹੁਣ ਵੈਰੀਫਿਕੇਸ਼ਨ ਵਗੈਰਾ ਕੀਤੀ ਜਾਊਗੀ। ਅਤੇ ਇਸ ਤੋਂ ਇਲਾਵਾ ਅਰਾਊਂਡ ਸਾਨੂੰ 5 ਤੋਂ 6 ਸ਼ੱਕੀ ਜੋ ਵਹੀਕਲਸ ਬਰਾਮਦ ਹੋਏ ਹਨ ਤੇ ਇਹਨਾਂ ਸੰਬੰਧੀ ਵੀ ਅਸੀਂ ਹੁਣ ਵੈਰੀਫਿਕੇਸ਼ਨ ਕਰਕੇ ਜਲਦੀ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਅਸੀਂ ਇੱਕ ਪਬਲਿਕ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹਨ ਕਿ ਪੁਲਿਸ ਪ੍ਰਸ਼ਾਸਨ ਹੈ ਜੋ ਨਸ਼ਿਆਂ ਦੇ ਖਿਲਾਫ ਹੈ, ਲਗਾਤਾਰ ਆਪਣਾ ਕੰਮ ਕਰ ਰਿਹਾ ਹੈਗਾ। ਅਗਰ ਕਿਸੇ ਨੂੰ ਵੀ ਕਿਸੇ ਸਮੇਂ ਵੀ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹ ਜ਼ਰੂਰ ਸਾਡੇ ਨਾਲ ਸ਼ੇਅਰ ਕੀਤੀ ਜਾਵੇ। ਇਨਫੋਰਮੇਸ਼ਨ ਅਸੀਂ ਸੀਕ੍ਰੇਟ ਰੱਖਾਂਗੇ। ਅਤੇ ਇੱਕ ਇਹ ਵੀ ਹੈ ਵੀ ਨਸ਼ਿਆਂ ਦੇ ਖਿਲਾਫ ਕੋਈ ਵੀ ਮਤਲਬ ਲੀਨੀਅੰਸੀ ਨਹੀਂ ਰੱਖੀ ਜਾਊਗੀ। ਅਸੀਂ ਸਖਤ ਤੋਂ ਸਖਤ ਕਾਰਵਾਈ, ਅਗਰ ਇਸ ਤਰੀਕੇ ਦੀ ਕਦੇ ਵੀ ਗੱਲਬਾਤ ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।